ਤੇ ਅਮੀਨ ਅਪੁਨਾਤ ਰਹੇ ਕਿ ਇਹ ਆਪਾਂ ਕੀ ਬੁਲਾ ਦੇਵੋ ਕੌਣ ਆਉਣਿਆ ਉਹਦੀ ਮਨਾਏ ਬਣਾਏ ਬਾਕੀ ਜਾਨ ਮਾਰੋ ਅੱਗੇ ਆਹ ਨਾ ਪਾਉਂਦੇ ਰਹੇਗੇ ਜੀ ਨਹੀਂ ਕਿੰਨਾ ਬੁਰਾ ਹਾਲ ਪੜਾ ਹੋ ਗਿਆ ਮੈਂ ਦੇਖੀ ਅਸਲ ਕੀ ਕੀ ਗੱਲਬਾਤ ਹੋਈ ਆ ਗੱਲਬਾਤ ਮੈਨੂੰ ਨਹੀਂ ਪਤਾ ਸੀ ਮੈਡੀਕਲ ਦੇ ਕੋਲ ਬੈਠੇ ਸੀ ਇਹ ਬੰਦੇ ਆਏ ਨੇ ਗੋਲੀ ਮਾਰੀ ਬਤਾ ਇੰਨਾ ਪਤਾ ਲੱਗਾ ਮੈਂ ਕੰਮ ਤੇ ਡਿਊਟੀ ਤੇ ਸਿੱਧਾ ਹੋਈ ਉੱਥੇ ਗੋਲੀ ਕਿਤੇ ਮਾਰੀ ਗੋਲੀ ਮੇਰੇ ਮੁੰਡੇ ਦੇ ਜੇ ਵਿੱਚ ਨਾਲ ਜਿਹੜਾ ਦੂਆ ਮੁੰਡਾ ਸੀਗਾ ਉਹਦੇ ਨਾਂ ਪੁੱਛਿਆ ਉਹਨੇ ਵੀ ਧਰਮੇ ਨੂੰ ਮਿਲਣਾ ਸੀ ਉਹ ਉੱਥੇ ਪੱਤੀਆ ਮੁੰਡਾ ਜਿੱਤਣਾ ਕਿਹੜੇ ਬੰਦੇ ਦਾ ਮਾਨ ਕੀ ਦੀ ਜੀ ਉਹ ਵੀ ਛੋਟਾ ਮੁੰਡਾ ਮੇਰਾ ਬੋੜਾ ਮਾਨ ਕੀ ਦੀ ਜੀ ਇਹ ਬਣ ਕੀ ਤੇ ਹੋਣਾ ਹਾਂਜੀ ਕਿੰਦੀ ਉਮਰ ਮੁੰਡੇ ਦੀ ਮੁੰਡੇ ਮੁੰਡੇ ਦੀ ਸਾਡੀ ਅਜੇ 22 23 ਸਾਲ ਦੀ ਉਹ ਆ ਕਿੰਨੇ ਵਜੇ ਘਟਣਾ ਹੈ ਬਹੁਤ ਅੱਧ ਘਟ ਹੋ ਦੋ ਅਸੂਲੇ ਆਉਂਦੇ ਹਾਂਜੀ ਹੌਸਲੇ ਇਥੋਂ ਦੇ ਬੱਤੀ ਭੇਜਤਾ ਮਾਝੇ ਦਾ ਡਿਊਟੀ ਤੋਂ ਕੰਮ ਤੋਂ ਅਸੁੱਦੇ ਹੀ ਆ ਰਹੇ ਹਾਂ ਕੁਝ ਪਤਾ ਨਾ ਕਿੰਨੇ ਬੰਦੇ ਮੈਨੂੰ ਇਹ ਪਤਾ ਹੀ ਨਹੀਂ ਇਹਦੇ ਬਾਰੇ ਮੈਨੂੰ ਨਹੀਂ ਪਤਾ ਕਿਸ ਬਾਰੇ ਕਿੱਥੋਂ ਕਿੰਨੇ ਬੰਦੇ ਜੀ ਕਹਦੇ ਤੇ ਆਏ ਨਹੀਂ ਆਏ ਬੁੱਢਾ ਉਹਦਾ ਕੰਮ ਕਰਦਾ ਕਿਵੇਂ ਆ ਮੁੰਡਾ ਜੀ ਮੇਰਾ ਘਰੇ ਹੁੰਦਾ ਕਪੂਤਲੇ ਆਉਂਗਾ ਘਰੇ ਰੱਖਦਾ ਇਹਦਾ ਬਾਹਰ ਨਿਕਲਦਾ ਨਹੀਂ ਉਹ ਕਰੇਦਾ ਬਸ ਪਹਿਲਾਂ ਕਦੇ ਕਿਸੇ ਨਾਲ ਲੜਾਈ ਹੋਈ ਨਾ ਹੀ ਨਾ ਬਿਲਕੁਲ ਨਹੀਂ ਕਦੇ ਕਿਸੇ ਤੋਂ ਕੋਈ ਸ਼ੱਕ ਕੋਈ ਸ਼ੱਕ ਨਹੀਂ ਆਪਾਂ ਐਵੇਂ ਕਹੀਏ ਕੱਲ ਤਾਂ ਕੁਝ ਹੀ ਪਤਾ ਲੱਗਿਆ ਨਾ ਕੋਈ ਪਤਾ ਨਹੀਂ ਕੋਈ ਸ਼ੱਕ ਨਹੀਂ ਕੋਈ ਦੋਵੇਂ ਠੀਕ ਹੈ ਜੇ ਉਹਦੇ ਵੀ ਗੋਲੀ ਵਜੀਆਂ ਨੇ ਉਹਦੇ ਵੀ ਪੱਲੇ ਕਹਿੰਦੇ ਹੁਣ ਉਹਦੇ ਵੀ ਨਿਕਲਦਾ ਉਹ ਨਹੀਂ ਕੋਈ ਕਰੋ ਜੇ ਤਾਂ ਨਾ ਹੱਸਦਾ ਆ ਨਾ ਉਹ ਵੀ ਪਤਾ ਕਿੱਥੇ ਆਉਂਦਾ ਉਹਨੇ ਆੜੀ ਨੇ ਉਹ ਨਹੀਂ ਵੈਸੇ ਆੜੀ ਉਹ ਨਹੀਂ ਹੈਗੇ ਉਹ ਵੈਸੇ ਜਿਹੜਾ ਦੋਨਾਂ ਦੀ ਗੋਲੀ ਵਜਈ ਆੜੀ ਨੇ ਕਿਵੇਂ ਵੈਸੇ ਹੁਣ ਕਹੂੰ ਇਕੱਠੇ ਜਨਾ ਕੋਲ ਵੈਜੀ ਕਿਦੋਂ ਆਲਾ ਵਗ ਵੀ ਤਾਂ ਉਦਾਂ ਹੀ ਆ ਜਿੰਦੀ ਬਸ ਉਹਦੀ ਗੋਲੀ ਕਿਸੇ ਨੂੰ ਲੱਗ ਰਹਾ ਟੂ ਉਹਦੀ ਤਾਂ ਵਸੇ ਨਹੀਂ ਆਪਾਂ ਨੇ ਕਹੀ ਹੈ ਅੱਛਾ ਕੀ ਚਾਹੁੰਦੇ ਕੀ ਹੋ ਗਿਓ ਬਾਕੀ ਹੁਣ ਦੇਖੋ ਕੀ ਕਾਰਵਾਈ ਹੁੰਦੀ ਆ ਕਾਰਵਾਈ ਜਾਣੀ ਹਾਂਜੀ ਮੇਰਾ ਨਾਮ ਡਾਕਟਰ ਮਨਦੀਪ ਜੀ ਸਰ ਦੋ ਦੇਸ਼ਟ ਹੈ ਜੀ ਗੋਲੀ ਗਾਣ ਚ ਕਿੰਨੇ ਪੇਸ਼ੈਂਟ ਜੀ ਸਰ ਦੋ ਪੇਸ਼ੈਂਟ ਸਾਡੇ ਕੋਲ ਆਏ ਨੇ ਇੱਕ ਦਾ ਨਾਮ ਗੁਰਿੰਦਰ ਸਿੰਘ ਤੇ ਇੱਕ ਦਾ ਨਾਮ ਧਰਮਵੀਰ ਸਿੰਘ ਕਿੰਨੇ ਵਜੇ ਆਏ ਨੇ ਸਰ ਇਹ 7:30 ਦੇ ਕਰੀਬ ਆਇਆ ਰਾਤ ਨੂੰ ਕਿੱਡੀ ਜਿਹੜਾ ਨਗਾ ਸਰ ਦੋਨਾਂ ਦਾ ਪਿੰਡ ਮਾਨਕੀ ਇਹ ਕਿੱਥੇ ਕਿੱਥੇ ਗੋਲੀ ਲੱਗੀ ਕਿੰਨੀਆਂ ਗੋਲੀਆਂ ਲੱਗੀਆਂ ਸਰ ਜਿਹੜਾ ਗੁਰਿੰਦਰ ਉਹਦੇ ਇੱਕ ਗੋਲੀ ਲੱਗੀ ਆ ਐਬਡੋਮਨ ਤੇ ਤੇ ਸਰ ਦੂਸਰਾ ਵੀ ਹੈ ਜਿਹੜਾ ਤਾਰੰਵੀਰ ਉਹਦੇ ਵੀ ਇੱਕ ਗੋਲੀ ਲੱਗੀ ਆ ਬਰਾਮਤ ਕੰਡੀਸ਼ਨ ਨਹੀਂ ਫਰਾ ਸਰ ਦੋਨਾਂ ਦੀ ਕੰਡੀਸ਼ਨ ਸੀਰੀਅਸ ਹੈ ਇਸ ਲਈ ਆਪਾਂ ਪੀਜੀ ਹ ਚੰਡੀਗੜ੍ਹ ਰੈਫਰ ਕਰਤਾ ਪੁਲਿਸ ਨੂੰ ਦੱਸਿਆ ਫੈਸਲਾ ਸਰ ਹਾਂਜੀ ਪੀਆਈ ਸੈਂਡ ਕਰਤੀ ਆਪਾਂ ਰਾਤ ਸਵੇਰ 9 ਵਜੇ ਇਹ ਤਿੰਨ ਦੋਸਤ ਨੇ ਗੁਰਵਿੰਦਰ ਸਿੰਘ ਧਰਮਪਾਲ ਉਸਤਮੂ ਤੇ ਨਾਪ੍ਰੀਤ ਲੱਭੂ ਇਹ ਤਿੰਨੇ ਜਣੇ ਮਾਂਕੀ ਪਿੰਡ ਇਹਨਾਂ ਦੀ ਪੁਲੀ ਹੈ ਬਘੌਰ ਰਸਤੇ ਵਾਲੀ ਉੱਥੇ ਖੜੇ ਸੀਗੇ ਜਦੋਂ ਦੋ ਮੋਟਰਸਾਈਕਲਾਂ ਤੇ ਉਹਨਾਂ ਦੇ ਮੂੰਹ ਬੰਦੇ ਹੋਏ ਸੀਗੇ ਉਹ ਚਾਰ ਬੰਦੇ ਆਏ ਜਿਨ੍ਹਾਂ ਨੇ ਆ ਕੇ ਇਹਨਾਂ ਤੇ ਮਾਰਨ ਦੀ ਨੀਤ ਨਾਲ ਫੈਰੇ ਕੀਤੀ ਜੋ ਗੁਰਵਿੰਦਰ ਸਿੰਘ ਉਰਫ ਕਿੰਦਾ ਹੈ ਉਹਦੀ ਬੱਖੀ ਚ ਗੋਲੀ ਲੱਗੀ ਤੇ ਲੱਭ ਧਰਮਪਾਲ ਉਸ ਤਰ੍ਹਾਂ ਉਹਦੇ ਤੋਂ ਗੋਲੀ ਜਿਹੜੀ ਹੈ ਉਹ ਖਹਿ ਕੇ ਲੰਗੀ ਨਾਲ ਉਹ ਆਊਟ ਆਫ ਡੇਂਜਰ ਤੇ ਤੀਸਰਾ ਜਿਹੜਾ ਹੈਗਾ ਉਹਦੇ ਕੋਈ ਲੱਭੀ ਤੋਂ ਲੱਪੂਡੇ ਕੋਈ ਵੀ ਇੰਜਰਡ ਨਹੀਂ ਹੋਏ ਦੋ ਸ਼ਖਸ ਜਿਹੜੇ ਐ ਇੰਜਰਡ ਹੋਏ ਇਹਨਾਂ ਨੂੰ ਗੋਲੀਆਂ ਮਾਰ ਤੋਂ ਬਾਅਦ ਇਹ ਤਾਂ ਲੋਕ ਮੌਕੇ ਤੋਂ ਕਦ ਜਦੋਂ ਪੁਲਿਸ ਨੂੰ ਪਤਾ ਲੱਗਿਆ ਇਮੀਡੀਏਟ ਪੋਸਟ ਮੌਕੇ ਤੇ ਆ ਗਈ ਐ ਮੌਕੇ ਤੇ ਆ ਕੇ ਅਸੀਂ ਆਪਣੇ ਸਾਇੰਟਿਫਿਕ ਤਰੀਕੇ ਦੇ ਨਾਲ ਆਪਣੀ ਟੀਮ ਭਲਾ ਕੇ ਇਹਦੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਐ ਤੇ ਜਿਹੜਾ ਇਹ ਇੰਜਰਡ ਬੰਦਾ ਹੈ ਗੁਰਵਿੰਦਰ ਸਿੰਘ ਰਖੇਦਾ ਇਹਨੂੰ ਇਮੀਡੀਏਟਲੀ ਸੇਲ ਹਸਪੀਟਲ ਸਮਰਾਲਾ ਟ੍ਰੀਟਮੈਂਟ ਵਾਸਤੇ ਲਿਆਂਦਾ ਸੀ ਜਿਹੜਾ ਨੇ ਅੱਗੇ ਰੈਫਰ ਕਰਤਾ ਜਿਹੜਾ ਕਿ ਇਸਦੇ ਵੀ ਪੀ.ਐਚ ਜਨਰਲ ਆਜਾ ਇਹ ਇੱਕ ਦਿਆਲਪੇ ਦਾ ਸੰਦੀਪ ਹੈ ਜਿਹਦੇ ਨਾਲ ਇਹ ਦੀ ਜਿਹੜਾ ਗੁਰਵਿੰਦਰ ਔਰ ਕਿੰਦਾ ਦਿੱਤਰ ਪਾਸਰ ਮੂ ਹੈ ਇਹਨਾਂ ਦੀ ਇੱਕ ਤਰ੍ਹਾਂ ਕੋਈ ਤਰਾੜੀ ਦੁਸ਼ਮਣੀ ਜਲ ਰਹੀ ਹੈ ਉਹਨੇ ਕੋ ਦੋ ਤਿੰਨ ਬੰਦੇ ਹੋਰ ਹੈ ਪਤਾ ਲੱਗ ਚੁੱਕਿਆ ਹੈਗਾ ਅਸੀਂ ਟੀਮਾਂ ਵੜਾ ਕੇ ਇਹਨਾਂ ਦੇ ਘਰਾਂ ਤੇ ਰੇਡ ਕਰ ਰਹੇ ਹਾਂ ਔਰ ਆਦ ਆਪ ਦੇ ਬੇਟੀ ਅਸੀਂ ਇਹਨਾਂ ਨੂੰ ਫਿਰਜ ਕਰਨ ਲੱਗੇ ਫਰਲਾਂਗੇ ਤੇ ਜਿਹੜਾ ਮੈਦਰਾ ਹੈਗਾ ਇਹਨੂੰ ਅਸੀਂ ਸੁਟਾ ਦੇਣਾ